ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਅਪਮਾਨ ਦੇ ਵਿੱਚ ਜਿਹੜੀ ਪਾਰਲੀਮੈਂਟ ਦੇ ਵਿੱਚ ਸ਼ਬਦਾਵਲੀ ਵਰਤੀ ਗਈ ਹੈ, ਉਹਦੇ ਤੇ ਦੇਸ਼ ਨੂੰ ਵੀ ਅਗਾਹ ਕਰਾਉਣਾ ਚਾਹੁੰਦੇ ਹਾਂ, ਪ੍ਰਦੇਸ਼ ਨੂੰ ਵੀ ਅਗਾਹ ਕਰਾਉਣਾ ਚਾਹੁੰਦੇ ਹਾਂ, ਲੋਕਾਂ ਦੇ ਵਿੱਚ ਇਹ ਗੱਲ ਰੱਖਣੀ ਚਾਹੁੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਤਾਨਾਸ਼ਾਹ ਦੇ ਰੂਪ ਵਿੱਚ ਚੱਲ ਰਹੀ ਸਰਕਾਰ ਦਾ, ਜਿਸ ਸੰਵਿਧਾਨ ਨੇ ਉਹਨੂੰ ਇਹ ਪਾਵਰ ਦਿੱਤੀ ਹੋਵੇ, ਉਸ ਸੰਵਿਧਾਨ ਦੇ ਰਚਨਹਾਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤੀ ਉਹਨਾਂ ਦੇ ਦਿਲ ਦੇ ਵਿੱਚ ਕੀ ਸੰਵੇਦਨਸ਼ੀਲਤਾ ਆ ਔਰ ਕਿੰਨਾ ਉਹਨਾਂ ਦੇ ਮਨ ਦੇ ਵਿੱਚ ਕਠੋਰਤਾ ਔਰ ਉਹਨਾਂ ਦੇ ਪ੍ਰਤੀ ਦਿਲ ਦੇ ਵਿੱਚ ਮੈਲ ਹੈ, ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਬਤੌਰ ਪਤਾ ਲੱਗ ਗਿਆ ਆ। ਅਸੀਂ ਇਹਦੇ ਡਿਟੇਲ ਤੁਹਾਨੂੰ ਜਾਣਕਾਰੀ ਰੱਖਾਂਗੇ ਕਿ ਕਿਸ ਤਰੀਕੇ ਦੇ ਨਾਲ ਉਹ ਸੰਵਿਧਾਨ ਜਿਹੜਾ ਇਹਨਾਂ ਨੇ ਉਹਦੀਆਂ ਕਦਰਾਂ ਕੀਮਤਾਂ ਨੂੰ ਕੁਚਲਿਆ ਜਾ ਰਿਹਾ। ਤੁਹਾਨੂੰ ਚੇਤਾ ਹੋਏਗਾ ਕਿ ਕਾਂਗਰਸ ਪਾਰਟੀ ਨੇ ਜਿਹੜੀ ਇਲੈਕਸ਼ਨ ਲੋਕ ਸਭਾ ਹੋਈ ਹੈ, ਉਦੋਂ ਵੀ ਸਭਨਾਂ ਨੂੰ ਅਗਾਹ ਕੀਤਾ ਸੀ ਕਿ ਜੇ ਇਹਨਾਂ ਨੂੰ ਬਹੁਮਤ ਮਿਲ ਗਈ, ਇਹ ਸੰਵਿਧਾਨ ਨੂੰ ਬਦਲਣਗੇ, ਇਹ ਉਸ ਚੀਜ਼ ਨੂੰ, ਸੰਵਿਧਾਨ ਦੀਆਂ ਕਦਰਾਂ ਕੀਮਤਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਕਿਉਂਕਿ ਬਹੁਤ ਵੱਡਾ ਨਾਂ ਆ, ਉਹ ਮਿਟਣਾ ਨਹੀਂ, ਪਰ ਇਹਨਾਂ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਪੂਰਨ ਤੌਰ ਤੇ ਜਾਰੀ ਨੇ। ਉਸੇ ਤਹਿਤ ਹੀ ਇਹਨਾਂ ਦੇ ਬਹੁਤ ਨੁਮਾਇੰਦਿਆਂ ਨੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਜੇ 400 ਪਾਰ ਕੀਤੀਆਂ ਇਲੈਕਸ਼ਨ 'ਚ ਸੀਟਾਂ ਤੇ ਅਸੀਂ ਸੰਵਿਧਾਨ ਬਦਲਾਂਗੇ। ਉਹਦੀ ਗੱਲ ਬੜੀ ਚਰਚਾ 'ਚ ਰਹੀ। ਕਾਂਗਰਸ ਪਾਰਟੀ ਨੇ ਔਰ ਇੰਡੀਆ ਅਲਾਇੰਸ ਨੇ ਬੜੇ ਜ਼ੋਰ ਦੇ ਨਾਲ ਦੇਸ਼ ਨੂੰ ਸਮਝਾਇਆ, ਲੋਕਾਂ ਅੱਗੇ ਗੱਲ ਰੱਖੀ ਕਿ ਸੰਵਿਧਾਨ ਸਾਡਾ ਜਿਹੜਾ ਆ, ਇਹ ਸਾਡਾ ਇੱਕ ਡਾਕੂਮੈਂਟ ਨਹੀਂ ਗਾ, ਇਹ ਸਾਡੇ ਜ਼ਿੰਦਗੀ ਦੀ ਜੀਵਨ ਜਾਚ ਹੈ। ਸਾਡੇ ਇੰਡੀਆ ਵਾਸਤੇ ਇਹ ਲੋਕਤੰਤਰ ਦੀ ਨੀਂਹ ਹੈ, ਜਿਹੜੀ ਉਹਨਾਂ ਦੇ ਅਧਿਕਾਰ ਦਿੰਦੀ ਹੈ, ਜਿਹੜੀ ਉਹਨਾਂ ਨੂੰ ਜਿਊਣ ਦਾ ਹੱਕ ਦਿੰਦੀ ਹੈ, ਜਿਹੜੀ ਨਿਆਂ ਦਿੰਦੀ ਹੈ, ਇਹ ਸੰਵਿਧਾਨ ਹੀ ਹੈ। ਸੋ ਇਹ ਇੱਕ ਡਾਕੂਮੈਂਟ ਨਾ ਹੋ ਕੇ ਇੱਕ ਸਾਡਾ ਪੂਰਨ ਰੂਪ ਦੇ ਵਿੱਚ ਵਿਸ਼ਵਾਸ ਰੱਖਣ ਲਈ ਇੰਡੀਆ ਦਾ ਇੱਕ ਸਭ ਤੋਂ ਉੱਤਮ ਪਰੰਪਰਾਵਾਂ ਨੂੰ ਨਾਲ ਲੈ ਕੇ ਚੱਲਣ ਵਾਲਾ, ਦਿਸ਼ਾ ਨਿਰਦੇਸ਼ ਕਰਨ ਵਾਲਾ ਇੱਕ ਕਹਿ ਸਕਦੇ ਹਾਂ ਕਿ ਸਮੁੱਚੇ ਤੌਰ ਦੇ ਉੱਤੇ ਸਾਰੇ ਦੇਸ਼ ਨੂੰ ਰਸਤਾ ਦੇਣ ਵਾਲਾ ਇਹ ਸੰਵਿਧਾਨ ਹੈ ਔਰ ਇਹਦੀਆਂ ਕਦਰਾਂ ਕੀਮਤਾਂ ਨੂੰ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਕਾਇਮ ਰੱਖਣਾ ਸੰਵਿਧਾਨਿਕ ਕਦਰਾਂ ਕੀਮਤਾਂ ਨੂੰ। ਪਰ ਜਿਹੜੀ ਬੀਜੇਪੀ ਔਰ ਇਹਦੇ ਭਾਈਵਾਲ ਨੇ, ਇਹਨਾਂ ਨੇ ਨੀਅਤ ਆਪਣੀ ਹਮੇਸ਼ਾ ਸਾਫ਼ ਰੱਖੀ ਕਿ ਅਸੀਂ ਇਹਨਾਂ ਦੇ ਅਗੇਂਸਟ ਹੈ, ਅਸੀਂ ਦਲਿਤ ਭਾਈਚਾਰੇ ਦੇ ਵੀ ਅਗੇਂਸਟ ਹੈ, ਕਿਉਂਕਿ ਇਹਨਾਂ ਨੂੰ ਪਸੰਦ ਨਹੀਂ। ਤੁਹਾਨੂੰ ਪਤਾ ਹੋਏਗਾ ਕਿ ਬਹੁਤ ਜਗ੍ਹਾ ਤੇ ਇਹਨਾਂ ਨਾਲ ਬਹੁਤ ਗਲਤ ਵਿਵਹਾਰ ਕੀਤਾ ਜਾਂਦਾ। ਪਰ ਕਾਂਗਰਸ ਇੰਡੀਆ ਅਲਾਇੰਸ ਜਿਹੜਾ ਇਹ ਸੈਕੂਲਰ ਹੈ। ਇਹਨਾਂ ਨੇ ਹਮੇਸ਼ਾ ਜੋ ਸੰਵਿਧਾਨ ਕਹਿੰਦਾ ਹੈ, ਜੋ ਉਹਦਾ ਆਦੇਸ਼ ਹੈ, ਉਹਦੇ ਮੁਤਾਬਕ ਹਮੇਸ਼ਾ ਹੀ ਚੱਲੇ ਨੇ। ਪਰ ਅੱਜ ਜਦੋਂ ਸੈਸ਼ਨ ਸ਼ੁਰੂ ਹੋਇਆ ਤੇ ਅਡਾਨੀ ਦਾ ਮੁੱਦਾ ਬਹੁਤ ਵੱਡਾ ਸੀ। ਅਸੀਂ ਕਿਹਾ ਕਿ ਜਿਸ ਬੰਦੇ ਨੇ ਦੇਸ਼ ਦੇ ਵਪਾਰੀਆਂ ਦਾ ਨਾਂ ਸਮੁੱਚੇ ਦੁਨੀਆ ਭਰ ਦੇ ਵਿੱਚ ਕਲੰਕਿਤ ਕੀਤਾ ਹੋਵੇ, ਉਹਦੇ ਕਰਕੇ ਸਾਰੇ ਵਪਾਰੀਆਂ ਨੂੰ ਲੋਕ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਗਏ ਹੈ, ਕਿਉਂਕਿ ਅਮਰੀਕਾ, ਕੈਨੇਡਾ, ਫਿਰ ਤੁਸੀਂ ਕੀਨੀਆ, ਸ਼੍ਰੀਲੰਕਾ, ਇਜ਼ਰਾਈਲ, ਆਸਟ੍ਰੇਲੀਆ ਦੇ ਵਿੱਚ ਸਾਰੀ ਜਗ੍ਹਾ ਤੇ ਜਾਂ ਤੇ ਉੱਤੇ ਤੇ ਕਾਰਵਾਈਆਂ ਚੱਲ ਰਹੀਆਂ ਨੇ ਜਾਂ ਉਹਦੇ ਦਿੱਤੇ ਪ੍ਰੋਜੈਕਟ ਕੈਂਸਲ ਕਰ ਦਿੱਤੇ ਗਏ ਨੇ। ਔਰ ਇਹ ਕਿਉਂਕਿ ਹਰ ਇੱਕ ਦੇ ਵਿੱਚ ਭ੍ਰਿਸ਼ਟਾਚਾਰ ਪਾਇਆ ਗਿਆ ਤੇ ਸਰਕਾਰ ਉੱਤੇ ਕਾਰਵਾਈ ਕਰੇ, ਪਰ ਸਰਕਾਰ ਦੀ ਗੂੜ੍ਹੀ ਮਿੱਤਰਤਾ ਹੈ ਪ੍ਰਧਾਨ ਮੰਤਰੀ ਜੀ ਦੀ ਔਰ ਅਡਾਨੀ ਜੀ ਦੀ, ਸੋ ਇਸ ਕਰਕੇ ਸਰਕਾਰ ਉੱਤੇ ਕਾਰਵਾਈ ਨਹੀਂ ਸੀ ਕਰਨਾ ਚਾਹੁੰਦੀ। ਅਸੀਂ ਬਾਰ-ਬਾਰ ਮੰਗ ਕਰਦੇ ਹਾਂ, ਮਨੀਪੁਰ ਵਰਗਾ ਸੰਵੇਦਨਸ਼ੀਲ ਮਸਲਾ ਹੈ, ਉਹਦੇ ਤੇ ਬਹਿਸ ਕੀਤੀ ਜਾਵੇ। ਸੰਭਲ ਵਰਗੀ ਘਟਨਾ ਵਾਪਰੀ ਹੈ, ਉਹਦੇ ਤੇ ਬਹਿਸ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਅਸੀਂ ਗਏ ਹੀ ਉੱਥੇ ਕਾਹਦੇ ਵਾਸਤੇ ਆ, ਲੋਕ ਮੁੱਦੇ ਡਿਸਕਸ ਕਰਨ ਵਾਸਤੇ। ਪਰ ਸਰਕਾਰ ਬਿਲਕੁਲ ਪਿੱਠ ਖੜੀ ਕਰਕੇ ਖੜ ਗਈ। 75 ਸਾਲ ਸੰਵਿਧਾਨ ਦਿਨ ਮਨਾਉਣ ਵਾਸਤੇ 75 ਸਾਲ ਸਰਕਾਰ ਨੇ ਕਿਹਾ ਕਿ 2 ਦਿਨ ਇਹਦੇ ਤੇ ਅਸੀਂ ਚਰਚਾ ਕਰਾਂਗੇ ਸੰਵਿਧਾਨ ਦੀ ਦੇਸ਼ ਹਾਊਸ ਦੇ ਵਿੱਚ। ਸੋ ਉਸ ਹਾਊਸ ਦੇ ਵਿੱਚ ਜਦੋਂ ਚਰਚਾ ਹੋਈ ਤੇ ਮਾਨਯੋਗ ਸਾਡੇ ਗ੍ਰਹਿ ਮੰਤਰੀ, ਕਿਉਂਕਿ ਉੱਥੇ ਬਾਰ-ਬਾਰ ਇੱਕੋ ਨਾਂ ਆਉਂਦਾ ਸੀ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਰਚਨਹਾਰ ਨੇ, ਹਰ ਕੋਈ ਅੰਬੇਦਕਰ ਜੀ ਦਾ ਨਾਂ ਲੈਂਦੇ ਸੀ। ਉਹਨਾਂ ਨੂੰ ਕਿੰਨੀ ਤਕਲੀਫ ਹੋਈ ਇਸ ਗੱਲ ਦਾ ਅੰਦਾਜ਼ਾ ਤੁਸੀਂ ਇਸ ਪਾਰਟੀ ਦਾ ਇੱਥੋਂ ਲਾ ਸਕਦੇ ਜੇ। ਆ ਥੋੜ੍ਹੀ ਜਿਹੀ ਤੁਸੀਂ ਗੱਲ ਸੁਣ ਲਿਓ ਕਿ ਇਹ ਕੀ ਕਹਿ ਰਹੇ ਨੇ ਅਮਿਤ ਸ਼ਾਹ ਜੀ।
अभी एक फैशन हो गया है, आम्बेडकर, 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 आम्बेडकर। इतना नाम अगर भगवान का लेते तो 7 जन्मों तक स्वर्ग मिल जाता।
ਮੈਂ ਦੁਬਾਰਾ ਤੁਹਾਨੂੰ ਦੱਸਣਾ,
अभी एक फैशन हो गया है, आम्बेडकर, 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 आम्बेडकर। इतना नाम अगर भगवान का लेते तो 7 जन्मों तक स्वर्ग मिल जाता।
ਇਹ ਇਹਨਾਂ ਦੀ ਮਾਨਸਿਕਤਾ ਦਰਸਾਉਂਦੀ ਹੈ, ਕਿਉਂਕਿ ਲਗਾਤਾਰ 2 ਦਿਨ ਜਦੋਂ ਚਰਚਾ ਹੋਈ ਤੇ ਉਹਨਾਂ ਦੇ ਤੇ ਚਲੋ ਇਹਨਾਂ ਦੇ ਨਾਂ ਲੈਣਾ ਉਹ ਚੰਗਾ ਨਹੀਂ ਸਮਝਦੇ, ਪਰ ਸਮੁੱਚੇ ਇੰਡੀਆ ਅਲਾਇੰਸ ਨੇ, ਕਾਂਗਰਸ ਪਾਰਟੀ ਨੇ, ਕਿਉਂਕਿ ਜਿਨ੍ਹਾਂ ਨੇ ਰਚਨਾ ਕੀਤੀ ਉਹਨਾਂ ਦਾ ਨਾਂ ਤੇ ਲੈਣਾ ਹੀ ਲੈਣਾ, ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਅਧਿਕਾਰ ਦਿੱਤੇ ਨੇ, ਉਹਨਾਂ ਨੂੰ ਨਾਂ ਨਹੀਂ ਪਸੰਦ। ਉਹ ਕਹਿੰਦੇ ਇਹ ਫੈਸ਼ਨ ਬਣ ਗਿਆ ਅੰਬੇਦਕਰ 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 ਕਰਨ ਦਾ। ਤੇ ਇਹ ਮਤਲਬ ਦੇਖੋ ਉਹਨਾਂ ਨੂੰ ਕਿੰਨੀ ਤਕਲੀਫ ਹੈ ਇਸ ਗੱਲ ਦੀ। ਸੋ ਅਸੀਂ ਕਹਿਣਾ ਚਾਹੁੰਦੇ ਸਾਡੀ ਪਾਰਟੀ ਉਹਨਾਂ ਤੋਂ, ਅਮਿਤ ਸ਼ਾਹ ਜੀ ਤੋਂ ਅਸਤੀਫਾ ਮੰਗਦੀ ਹੈ, ਕਿਉਂਕਿ ਬਹੁਤ ਵੱਡੇ ਵਰਗ ਦਾ ਤੁਸੀਂ ਅਪਮਾਨ ਕੀਤਾ ਹੈ, ਤੁਹਾਨੂੰ ਰਿਜ਼ਾਈਨ ਕਰਨਾ ਚਾਹੀਦਾ ਹੈ। ਔਰ ਇਹਦੇ ਵਾਸਤੇ ਸਮੁੱਚੇ ਦੇਸ਼ ਦੇ ਵਿੱਚ ਵਿਰੋਧ ਹੈ, ਲੋਕਾਂ ਦੇ ਮਨ 'ਚ ਗੁੱਸਾ ਆ ਕਿ ਤੁਸੀਂ ਸਤਿਕਾਰ ਨਹੀਂ ਦੇ ਸਕਦੇ, ਨਿਰਾਦਰੀ ਨਾ ਕਰੋ।
ਮਨੀਪੁਰ ਤੇ ਕੋਈ ਗੱਲ ਕਰਨ ਨੂੰ ਤਿਆਰ ਨਹੀਂਗਾ, ਅਡਾਨੀ ਤੇ ਗੱਲ ਕਰਨ ਨੂੰ ਤਿਆਰ ਨਹੀਂਗਾ। ਦੇਸ਼ ਸਾਰਾ ਵਿਕ ਗਿਆ, ਪਬਲਿਕ ਸੈਕਟਰ ਸਾਰੇ ਯੂਨਿਟ ਵਿਕ ਗਏ, ਕੋਈ ਜਵਾਬ ਦੇਣ ਨੂੰ ਤਿਆਰ ਨਹੀਂਗਾ। ਔਰ ਅਰਬਾਂ ਰੁਪਈਆ ਜਿਹੜਾ ਆ ਅਡਾਨੀ ਨੂੰ ਇਕੱਲੇ ਨੂੰ ਫਾਇਦਾ ਪਹੁੰਚਾ ਦਿੱਤਾ ਗਿਆ। ਜਿੰਨੇ ਪ੍ਰੋਜੈਕਟ ਵਿਕੇ ਆ, ਮੈਂ ਤੁਹਾਨੂੰ ਕਿਸੇ ਦਿਨ ਇਹਦੀ ਡਿਟੇਲ ਫਿਰ ਕਿਸੇ ਦਿਨ ਪ੍ਰੈਸ ਕਾਨਫਰੰਸ ਕਰਾਂਗੇ, ਮੈਂ ਸਿਰਫ ਇਹਦੇ ਤੇ ਕਰੂੰਗਾ ਤਾਂ ਕਿ ਲੋਕਾਂ ਨੂੰ ਕਲੀਅਰ ਹੋਣਾ ਚਾਹੀਦਾ ਹੈ ਵੀ ਅਸੀਂ ਅਡਾਨੀ ਨੂੰ ਕਿਉਂ ਕਹਿ ਰਹੇ ਹਾਂ। ਬਾਕੀ ਵੀ ਦੇਸ਼ ਹੈਗਾ, ਬਹੁਤ ਪਬਲਿਕ ਸੈਕਟਰ ਯੂਨਿਟ ਸੀ ਜਿਹੜੇ ਵੀਕ ਸੀ, ਜਿਹੜੇ ਕਮਜ਼ੋਰ ਸੀ ਆਰਥਿਕ ਤੌਰ ਤੇ, ਥੋੜ੍ਹਾ ਥੋੜ੍ਹਾ ਉਹਨਾਂ ਦਾ ਕਰਜ਼ਾ ਸੀ ਬੈਂਕਾਂ ਦਾ, ਤੇ ਕੌਡੀਆਂ ਦੇ ਭਾਅ ਨੂੰ ਵੇਚ ਕੇ ਤੇ ਬਾਅਦ ਚ ਉਹਦਾ ਕਰਜ਼ਾ ਮਾਫ ਕੀਤਾ ਗਿਆ ਉਸ ਪਬਲਿਕ ਸੈਕਟਰ ਯੂਨਿਟ ਦਾ। ਤੇ ਜੇ ਉਹ ਉਸ ਸੰਸਥਾ ਦਾ ਹੀ ਮਾਫ ਕਰ ਦਿੰਦੇ ਸਰਕਾਰੀ ਦਾ, ਤੇ ਅੱਜ ਉਹ ਦੇਸ਼ ਦਾ ਸਰਮਾਇਆ ਹੁੰਦੀ। ਸੋ ਇਸ ਕਰਕੇ ਬੀਜੇਪੀ ਦੀ ਮਾਨਸਿਕਤਾ ਬੜੀ ਕਲੀਅਰ ਹੈ। ਉਹ ਵਰਗਾਂ ਦੀ ਰਾਜਨੀਤੀ ਕਰਦੀ ਹੈ, ਉਹ ਇੱਕ ਫਿਰਕੇ ਦੀ ਰਾਜਨੀਤੀ ਕਰਦੀ ਹੈ, ਜਦ ਕਿ ਸੰਵਿਧਾਨ ਜਿਹੜਾ ਆ ਇਹ ਸੈਕੂਲਰ ਹੈ, ਇਹ ਸਾਰਿਆਂ ਦਾ ਸਾਂਝਾ ਹੈ, ਇਹ ਕਿਸੇ ਦੇ ਜਾਤ ਪਾਤ ਧਰਮ ਲੈਂਗੁਏਜ ਤੋਂ ਵੱਖਰਾ ਇੱਕ ਸਾਰਿਆਂ ਨੂੰ ਇਕੱਠਾ ਯੂਨਾਈਟ ਫੇਸ ਲੈ ਕੇ ਚੱਲਣ ਦਾ ਰਸਤਾ ਦਿੰਦਾ ਹੈ। ਸੋ ਅਸੀਂ, ਮੇਰੇ ਨਾਲ ਸਾਡੇ ਸਾਬਕਾ ਵਿਧਾਇਕ, ਸਾਬਕਾ ਸਾਡੇ ਪ੍ਰਧਾਨ, ਸਾਬਕਾ ਚੇਅਰਮੈਨ ਗੁਰੂ ਟਰਸਟ ਜੁਗਲ ਕਿਸ਼ੋਰ ਸ਼ਰਮਾ ਜੀ ਬੈਠੇ ਨੇ। ਤੁਹਾਨੂੰ ਪਤਾ ਕੱਲ੍ਹ ਇਲੈਕਸ਼ਨਾਂ ਹੋਈਆਂ ਨੇ, ਸਾਰੇ ਆਪੋ ਆਪਣੀ ਜਗ੍ਹਾ ਬਿਜ਼ੀ ਨੇ। ਮੈਂ ਬਤੌਰ ਮੈਂਬਰ ਪਾਰਲੀਮੈਂਟ ਔਰ ਇਸ ਇਲਾਕੇ ਨੂੰ ਨੁਮਾਇੰਦਗੀ ਵੀ ਅਸੀਂ ਕਰਦੇ ਹਾਂ, ਮੇਰੀ ਬੇਨਤੀ ਹੈ ਆਪ ਰਾਹੀਂ ਪਬਲਿਕ ਨੂੰ ਵੀ ਕਿ ਇਹਦਾ ਦਬਾਅ ਸਰਕਾਰ ਤੇ ਬਣਾਇਆ ਜਾਵੇ, ਬੀਜੇਪੀ ਤੇ ਬਣਾਇਆ ਜਾਵੇ। ਜਿਹੜਾ ਅਪਮਾਨ ਅੰਬੇਦਕਰ ਜੀ ਦਾ ਕੀਤਾ ਆ, ਉਹਦੇ ਤੇ ਅਮਿਤ ਸ਼ਾਹ ਜੀ ਆਪਣਾ ਅਸਤੀਫਾ ਦੇਣ ਤਾਂ ਕਿ ਉਹ ਜਿਹੜਾ ਅਪਮਾਨ ਹੋਇਆ ਹੈ ਉਹਦੀ ਪੁਰ ਕੀਤਾ ਜਾ ਸਕੇ। ਪਰ ਜੇਕਰ ਉਹ ਲਗਾਤਾਰ ਇਹਦੇ ਤੇ ਅੜੀਅਲ ਬਣ ਕੇ ਰਹਿੰਦੇ ਨੇ ਤੇ ਅਸੀਂ ਵੱਡੇ ਐਜੀਟੇਸ਼ਨ ਜਿਹੜੇ ਆ ਉਹ ਲੋਕ ਹਿੱਤਾਂ ਵਾਸਤੇ, ਇਹਦੇ ਵਾਸਤੇ ਪੂਰੇ ਦੇਸ਼ ਵਿੱਚ ਹੋਣਗੇ। ਕਾਂਗਰਸ ਪਾਰਟੀ, ਇੰਡੀਆ ਅਲਾਇੰਸ ਜਿਹੜਾ ਆ ਉਹ ਕਰੇਗਾ।
ਪਹਿਲਾਂ ਵੀ ਲਗਾਤਾਰ ਇਸੇ ਤਰੀਕੇ ਨਾਲ ਪ੍ਰੋਟੈਸਟ ਹੁੰਦੇ ਪਏ ਨੇ, ਇਹਨਾਂ ਬਿਆਨਾਂ ਦੇ ਉੱਤੇ ਪ੍ਰੋਟੈਸਟ ਲਗਾਤਾਰ ਚੱਲਦੇ ਪਏ ਆ, ਫਿਰ ਵੀ ਕੋਈ ਜੂੰ ਨਹੀਂ ਸਰਕਦੀ ਪਈ ਸਰਕਾਰ ਦੇ ਸਿਰ ਦੇ ਉੱਤੇ।
ਤੁਸੀਂ ਵੇਖੋ ਨਾ ਜੀ, ਇਸੇ ਕਰਕੇ ਹੀ ਇਹਨਾਂ ਨੇ ਜਦੋਂ ਪ੍ਰੋਟੈਸਟ ਹੋਣ ਡੇ ਸੀ ਬੁਖਲਾਹਟ 'ਚ ਨੇ, ਕਦੀ ਸੱਤਾ ਧਿਰ ਪ੍ਰੋਟੈਸਟ ਨਹੀਂ ਕਰਦੀ। ਅੱਜ ਜਦੋਂ ਰਾਹੁਲ ਗਾਂਧੀ ਜੀ ਤੇ ਜਿਹੜਾ ਇਹਨਾਂ ਨੇ ਝੂਠਾ ਇਲਜ਼ਾਮ ਲਾਇਆ ਕਿ ਰਾਹੁਲ ਗਾਂਧੀ ਜੀ ਨੇ ਧੱਕਾ ਮਾਰਿਆ, ਸੱਟਾਂ ਲਾਤੀਆਂ, ਤੁਸੀਂ ਦੇਖੋ ਡਰਾਮਾ ਕਿੱਡਾ ਵੱਡਾ ਆ ਕਿ ਪਹਿਲੀ ਗੱਲ ਤੇ ਜਦੋਂ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਤੁਸੀਂ ਸੱਤਾ ਧਿਰ ਜੇ, ਤੁਹਾਨੂੰ ਤਾਂ ਕੁਝ ਕਰਨ ਦੀ ਲੋੜ ਹੀ ਨਹੀਂ। ਡਾਂਗਾਂ ਦੇ ਕਦੀ ਬੈਨਰ ਅਸੀਂ ਤੁਸੀਂ ਵੇਖੋ ਸਾਡੇ ਪ੍ਰੋਟੈਸਟ ਸੌਫਟ ਪੇਪਰ ਹੁੰਦੇ ਆ ਜਾਂ ਕਾਟਨ ਹੋਏਗਾ, ਉਹਦੇ ਤੇ ਕੋਈ ਪ੍ਰਿੰਟ ਹੋਏਗਾ, ਜਿਹੜਾ ਅਸੀਂ ਲੋਕਾਂ ਦੇ ਅੱਗੇ ਆਪਣੀ ਗੱਲ ਇੱਕ ਰੱਖਦੇ ਹਾਂ। ਪਰ ਉਹਨਾਂ ਨੇ ਡਾਂਗਾਂ ਦੇ ਉੱਤੇ ਲਾਏ ਸੀ ਬੈਨਰ, ਮਤਲਬ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ। ਇਹ ਮਾਨਸਿਕਤਾ ਦਿਖਾਉਂਦੀ ਹੈ ਹੋਮ ਮਿਨਿਸਟਰ ਦੀ ਔਰ ਪ੍ਰਾਈਮ ਮਿਨਿਸਟਰ ਦੀ, ਕਿਉਂਕਿ ਥੱਲੇ ਦੀ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਕੋਈ ਬੰਦਾ ਗੱਲ ਵੀ ਕਰ ਜੇ। ਉਹਨਾਂ ਦੇ ਐਮਪੀ ਦੁਖੀ ਨੇ ਇਸ ਗੱਲ ਤੋਂ, ਉਹਨਾਂ ਨੇ ਲਿਆ ਕੇ ਰਸਤੇ ਰੋਕੇ ਔਰ ਸਾਡੇ ਲੇਡੀ ਐਮਪੀ ਦਾ ਅਪਮਾਨ ਵੀ ਕੀਤਾ, ਪਲੱਸ ਝੂਠਾ ਪਰਚਾ ਰਾਹੁਲ ਗਾਂਧੀ ਦੇ ਉੱਤੇ ਦੇਣ ਦਾ ਉਹਨਾਂ ਨੇ ਵਕਾਲਤ ਕੀਤੀ ਇਸ ਗੱਲ ਦੀ ਕਿ ਪਰਚਾ FIR ਹੋਵੇ। ਕਿਉਂ? ਕਿਉਂਕਿ ਰਾਹੁਲ ਗਾਂਧੀ ਲੋਕ ਆਵਾਜ਼ ਉਠਾਉਂਦਾ ਹੈ, ਲੀਡਰ ਆਫ ਆਪੋਜੀਸ਼ਨ ਹੈ।
ਔਰ ਡਰਾਮਾ ਕਿੰਨਾ ਹੈ ਕਿ ਉਹ ਜਿਹੜੇ ਐਮਪੀ ਸਾਹਿਬ ਜਿਹੜੇ ਸਾਡੇ ਉਹ ਡਿੱਗੇ ਨੇ, ਉਦੋਂ ਰਸ 'ਚ ਕੁਝ ਹੋਇਆ, ਉਹ ਪਹਿਲਾਂ ਉਹਨਾਂ ਦੀ ਹਾਲਾਤ ਠੀਕ ਹੈ, ਬਾਅਦ 'ਚ ਉਹਨਾਂ ਦੇ ਕਿੰਨਾ ਵੱਡਾ ਉੱਤੇ ਸਿਰ ਤੇ ਬੰਨ੍ਹ ਦਿੱਤਾ ਜਾਂਦਾ। ਮੇਰਾ ਖਿਆਲ ਜਿੰਨੀ ਕੁ ਸੱਟ ਸੀ ਉਹ ਤੇ ਇੱਕ ਟੇਪ ਨਾਲ ਵੀ ਬੰਦਾ ਕਵਰ ਕੀਤਾ ਜਾ ਸਕਦਾ ਵੀ ਇੰਨਾ ਵੱਡਾ ਡਰਾਮਾ, ਸਾਰੀ ਬੀਜੇਪੀ ਉਹਦਾ ਪਤਾ ਲੈਣ ਜਾ ਰਹੀ ਹੈ। ਮੈਂ ਹੈਰਾਨ ਸੀ ਇਹਨਾਂ ਦੇ ਜਦੋਂ 13 ਦਸੰਬਰ ਨੂੰ ਹਮਲਾ ਹੋਇਆ ਸੀ ਉੱਥੇ, ਉਹ ਕੁਝ ਜਿਹੜੇ ਅੰਦਰ ਗਏ ਸੀ ਆ ਜਿਹੜੇ ਹੁਣ ਜਿੱਦਣ ਜਿੱਦਣ ਅਸੀਂ ਲਾਸਟ ਈਅਰ ਸੀ ਜਿਹੜੇ ਲੜਕੇ ਅੰਦਰ ਵੜੇ ਸੀ, ਉਸ ਤੋਂ ਬਾਅਦ ਨਹੀਂ ਬੀਜੇਪੀ ਨੇ ਕਦੀ ਪਤਾ ਲਿਆ।
ਆਤੰਕਵਾਦੀ।
ਜਿਹੜੇ ਲੋਕਾਂ ਨੇ ਫੜਿਆ ਸਾਡੇ ਵਰਗਾ, ਸਾਡੇ ਨਾਲ ਤੇ ਹੱਥ ਵੀ ਨਹੀਂ ਮਿਲਾਇਆ ਇਹਨਾਂ ਨੇ ਵੀ ਕੀ ਸੀ। ਜੇ ਕਦੇ ਜੇ ਕੋਈ ਅਸਲੀ ਹੁੰਦਾ ਤੇ ਫਿਰ ਇਹਨਾਂ ਮਗਰਮੱਛ ਦੇ ਅੱਥਰੂ ਵਹਾਉਣ ਆ ਜਾਣਾ ਸੀ। ਪਰ ਉਹ ਬੰਦੇ ਨੂੰ ਇੱਕ ਝਰੀਟ ਲੱਗੀ ਆ, ਤੁਸੀਂ ਤੁਹਾਡੇ ਸਾਹਮਣੇ ਆ, ਮਤਲਬ ਲਹੂ ਵਗ ਜਾਂਦਾ ਕਿਤੇ ਥੱਲੇ ਕਿਤੇ ਡਿੱਗਿਆ ਸੱਟ ਲੱਗ ਗਈ ਹੋਊਗੀ। ਬਟ ਉਹ ਰਾਹੁਲ ਗਾਂਧੀ ਜੀ ਨੇ ਜੇ ਤੁਸੀਂ ਲਾਈ ਹੈ ਤੇ ਅਸੀਂ ਤਾਂ ਤੁਹਾਨੂੰ ਚੈਲੰਜ ਕਰ ਰਹੇ ਹਾਂ ਵੀ ਚੱਪੇ ਚੱਪੇ ਤੇ ਕੈਮਰੇ ਆ, ਤੁਸੀਂ ਵੀਡੀਓ ਸਾਹਮਣੇ ਲੋਕਾਂ ਅੱਗੇ ਰੱਖ ਦਿਓ ਜੇ ਕੋਈ ਧੱਕਾ ਵੱਜਣ ਡਿਆ। ਉਲਟਾ ਧੱਕੇ ਖੜਗੇ ਜੀ ਨੂੰ ਵੱਜੇ ਨੇ ਸਾਡੇ ਪ੍ਰਧਾਨ ਜੀ।